ਅੱਜ ਤੱਕ ਕਦੇ ਦਿਓਲਸ ਮੇਰਾ ਪਰਿਵਾਰ ਸੀ, ਚਲੋ ਅੱਜ ਰਿਲੇਸ਼ਨ ਬੜੇ ਸੁਖਾਵੇਂ ਨਹੀਂ ਰਹੇ ਕਿਉਂਕਿ ਜਿਹੜਾ ਮੈਂ ਸਟੈਂਡ ਲੈ ਲਿਆ, ਕਦੇ ਉਹਨਾਂ ਨੂੰ ਨਹੀਂ ਕਿਹਾ ਸੀ, ਕਦੇ ਸੰਜੇ ਬੰਸਾਲੀ ਨੂੰ ਕੀ ਕਿਹਾ ਨਹੀਂ ਸੀ, ਕਦੇ ਮੈਂ ਜਤਿੰਦਰ ਕਪੂਰ ਜਾਂ ਏਕਤਾ ਕਪੂਰ, ਉਹਨਾਂ ਦਾ ਮੈਂ ਲੀਗਲ ਹੈੱਡ ਰਿਹਾ, ਪਰਿਵਾਰ ਵਾਂਗੂ ਮੰਨਦੇ ਆ, ਕਦੇ ਉਹਨਾਂ ਨੂੰ ਨਹੀਂ ਕਿਹਾ ਮੈਨੂੰ ਕੰਮ ਦਿਓ। ਕਦੇ ਮੈਂ ਹੋਰ ਸ਼ਾਹਰੁਖ ਖਾਨ ਜਾਂ ਉਹਨਾਂ ਦਾ ਵੀ ਵਕੀਲ ਆ, ਡਿਜ਼ਨੀ ਇੰਡੀਆ ਦਾ ਵਕੀਲ ਰਿਹਾ, ਪੀਵੀਆਰ ਪਿਕਚਰਸ, ਪੀਵੀਆਰ ਸਿਨੇਮਾ ਜਿਹੜੇ ਬਿਜਲੀ ਬ੍ਰਦਰਜ਼ ਆ ਉਹਨਾਂ ਦਾ ਵਕੀਲ ਰਿਹਾ, ਸੋਨੀ ਪਿਕਚਰਸ ਐਲਏ ਤੋਂ ਚੱਲਦੇ ਆ ਉਹਨਾਂ ਦਾ ਵਕੀਲ ਰਿਹਾ। ਕਿਸੇ ਨੂੰ ਨਹੀਂ ਕਿਹਾ ਮੈਨੂੰ ਕੰਮ ਦਿਓ, ਨਾ ਕਿਤੇ ਜਾ ਕੇ ਬੈਠਾ। ਆਪ ਕੰਮ ਪੈਦਾ ਕੀਤਾ, ਆਪ ਫਿਲਮਾਂ ਬਣਾਈਆਂ, ਆਪ ਫਿਲਮਾਂ ਰਿਲੀਜ਼ ਕੀਤੀਆਂ। ਹੁਣ ਮਕਬੂਲੀਅਤ ਕਿੱਥੋਂ ਹੋਈ? ਮੇਰੀ ਸੈਕਿੰਡ ਫਿਲਮ ਜੋਰਾ ਦਸ ਨੰਬਰੀਆ ਤੋਂ ਮੈਨੂੰ ਜੋਰਾ ਕਹਿਣ ਲੱਗ ਗਏ। ਦੀਪ ਦਾ ਨਾਂ ਕੋਈ ਨਹੀਂ ਜਾਣਦਾ ਸੀ, ਜੋਰਾ ਬਾਈ ਜੋਰਾ ਬਾਈ ਹੋ ਗਿਆ।
ਨਹੀਂ ਜਾਣਦਾ।
ਜੋਰਾ ਉਦੋਂ ਸਰਸੇ ਵਾਲਾ ਸਾਧ ਸੀ ਜਿਹੜਾ, ਉਹਦਾ ਚੱਕਰ ਚੱਲ ਪਿਆ ਤੇ ਜਦੋਂ ਫਿਲਮ ਰਿਲੀਜ਼ ਹੋਈ ਤੇ ਕਰਫਿਊ ਲੱਗ ਪਿਆ। ਫਿਲਮ ਉਦੋਂ ਥੀਏਟਰ 'ਚ ਨਹੀਂ ਚੱਲੀ ਇੰਨੀ, ਪਰ ਬਾਅਦ 'ਚ ਨੈਟਫਲਿਕਸ ਤੇ ਲੋਕਾਂ ਨੇ ਦੇਖ ਦੇਖ ਕੇ, ਜਿਵੇਂ ਪੰਜਾਬੀ ਕਹਿੰਦੇ ਹੁੰਦੇ ਆ, ਤੁੱਕੀ ਕੱਢਤੀ। ਹੁਣ ਸੈਕਿੰਡ ਚੈਪਟਰ, ਉਦੋਂ ਬਾਅਦ ਇੱਕ ਹੋਰ ਫਿਲਮ ਆਈ ਰੰਗ ਪੰਜਾਬ, ਫਿਰ ਇੱਕ ਫਿਲਮ ਸਾਡੇ ਵਾਲੇ ਕੀਤੀ, ਉਹ ਹਜੇ ਰਿਲੀਜ਼ ਹੋਣੀ ਆ ਪੰਜਾਬ ਤੇ, ਬਹੁਤ ਕਮਾਲ ਦੀ ਫਿਲਮ ਆ ਉਹ, ਸਪੋਰਟਸਮੈਨ ਦੀ ਕਹਾਣੀ ਆ। ਫਿਰ ਜੋਰਾ ਦਾ ਸੈਕਿੰਡ ਚੈਪਟਰ ਕੀਤੀ। ਜੋਰਾ ਦਾ ਸੈਕਿੰਡ ਚੈਪਟਰ ਚ ਮਕਬੂਲੀਅਤ ਹੋਰ ਜ਼ਿਆਦਾ, ਸਕਸੈਸ ਹੋਰ ਜ਼ਿਆਦਾ ਮਿਲੀ ਤੇ ਕਮਰਸ਼ੀਅਲ ਸਕਸੈਸ ਵੀ ਹੋਈ। ਹੁਣ ਅੱਜ ਮੇਰਾ ਇਹ ਪ੍ਰੋਫੈਸ਼ਨ ਟੇਕ ਆਫ ਹੋ ਗਿਆ। ਜਿੱਥੇ ਜਾਂਦਾ ਸੀ ਜੋਰਾ ਬਾਈ, ਸਨੀ ਬਾਈ ਦੀ ਇਲੈਕਸ਼ਨ ਲੜੀ ਜੋਰਾ ਬਾਈ, ਜੋਰਾ ਜੋਰਾ। ਦੀਪ ਸਿੱਧੂ ਨੂੰ ਨਹੀਂ ਜੋ ਲੋਕ ਜਾਣਦੇ ਸੀ। ਇੱਕ ਦਿਨ ਉਸ ਟੇਕ ਆਫ ਕਰੀਅਰ ਤੋਂ ਛੱਡ ਕੇ ਹੁਣ ਜੋਰਾ ਸੈਕਿੰਡ ਚੈਪਟਰ ਤੋਂ ਬਾਅਦ ਜੋਰਾ ਰੀਲੋਡਡ ਦਾ ਪੋਸਟਰ ਤਿਆਰ ਆ, ਸਕ੍ਰਿਪਟ ਤਿਆਰ ਆ ਸੀ, ਸ਼ੂਟ ਕਰਨਾ ਸੀ। ਪਰ ਜਿੱਥੇ ਮੈਂ ਬੈਠਾ ਅੱਜ, ਜੇ ਮੈਂ ਪੋਸਟਰ ਰਿਲੀਜ਼ ਕਰੂੰਗਾ ਕਹਿਣਗੇ ਕਿਉਂ ਦੇਖਿਆ ਸੀ ਨਾ, ਇਸ ਕੰਮ ਖਾਤਰ ਆਇਆ ਸੀ। ਜੇ ਮੈਂ ਅੱਜ ਸ਼ੂਟ ਸਟਾਰਟ ਕਰ ਲੂੰਗਾ ਕਹਿਣਗੇ ਦੇਖਿਆ ਇਹ ਤਾਂ ਐਕਟਰ ਐਂ ਹੀ ਕਰਦੇ ਹੁੰਦੇ ਆ, ਦਸ ਦਿਨ ਲਾ ਗਏ ਤੇ ਮੁੜ ਕੇ ਤੁਰ ਗਿਆ। ਸੋਚੋ ਉਹ ਸਾਰਾ ਕੁਝ ਵੀ ਬੈਕ ਐਂਡ ਤੇ ਰੱਖ ਕੇ ਅੱਜ ਮੈਂ ਸੜਕ ਤੇ ਬੈਠਾ। ਔਰ ਸੜਕ ਤੇ ਬੈਠਣਾ, ਇੱਕ ਹੋਰ ਗੱਲ ਸਮਝਣ ਦੀ ਸਾਨੂੰ ਜ਼ਰੂਰਤ ਆ। ਜਦੋਂ ਤੁਸੀਂ ਇੱਕ ਇੱਕ ਜ਼ਿੰਦਗੀ ਦੇਖੀ ਹੋਵੇ ਜਿਹਦੇ 'ਚ ਤੁਹਾਨੂੰ ਐਸ਼ ਆਰਾਮ ਵੀ ਹੋਵੇ, ਇੱਕ ਲਗਜ਼ਰੀ ਲਾਈਫ ਦੇਖੀ ਹੋਵੇ। ਮੇਰੇ ਕੋਲੇ ਮੈਂ ਢਾਈ ਕਰੋੜ ਦੀ ਕਾਰ ਚਲਾਉਣਾ ਜੀ, ਪੋਰਸ਼ ਨੌਂ ਗਿਆਰਾਂ, ਬੰਬੇ ਖੜੀ ਆ, ਬੈਟਰੀ ਡਾਊਨ ਹੋ ਗਈ, ਦੋ ਮਹੀਨੇ ਹੋ ਗਏ, ਉਹਨੂੰ ਕੋਈ ਚਲਾ ਨਹੀਂ ਰਿਹਾ। ਹੁਣ ਉਸ ਲਾਈਫ ਨੂੰ ਛੱਡ ਕੇ, ਜਿਵੇਂ ਜਦੋਂ ਤੁਸੀਂ ਲਗਜ਼ਰੀ ਲਾਈਫ ਨੂੰ ਛੱਡ ਕੇ ਕਿਤੇ ਥੱਲੇ ਆ ਕੇ ਜਾਓਗੇ ਨਾ, ਬਹੁਤ ਔਖਾ ਹੁੰਦਾ। ਥੱਲੇ ਉੱਤੇ ਜਾਣਾ ਬਹੁਤ ਸੌਖਾ।
ਪਰ ਉੱਤੋਂ ਥੱਲੇ ਆ ਕੇ ਲਾਈਫ ਦੂਜੀ ਜਿਉਣੀ ਬਹੁਤ ਔਖੀ ਆ। ਇਹਨੂੰ ਉਹੀ ਸਮਝ ਸਕਦਾ ਜਿਹਦੇ ਨਾਲ ਵਾਪਰਦੀ ਆ, ਦੂਜੇ ਇਹਨੂੰ ਸਮਝ ਨਹੀਂ ਸਕਦੇ ਆ। ਸੋ ਮੇਰੀ ਜ਼ਿੰਦਗੀ ਦੇ ਜਿਹੜੇ ਪੜਾਅ ਰਹੇ ਆ ਨਾ, ਉਹ ਐਂ ਰਹੇ ਆ, ਫੁਰਨੇ ਹੀ ਆਉਂਦੇ ਆ ਤੇ ਮੈਂ ਇੱਕਦਮ ਉਹਨਾਂ ਫੁਰਨਿਆਂ ਦੇ ਨਾਲ ਗਾਈਡ ਹੋ ਕੇ ਉਧਰ ਨੂੰ ਤੁਰ ਪੈਣਾ। ਹੁਣ ਇੱਥੇ ਜਿਹੜੇ ਬੰਦੇ ਨੇ ਦਸ ਕਰੋੜ ਬਾਰਾਂ ਕਰੋੜ ਆਪਦਾ ਹੀ ਫਿਲਮਾਂ ਤੇ ਲਾਤਾ ਹੋਵੇ, ਕਿੰਨੀ ਕੁ ਸੌਦੇਬਾਜ਼ੀ ਕਰ ਲੈਣਗੇ ਮੇਰੇ ਨਾਲ, ਕਿੰਨੇ ਕੁ ਪੈਸੇ ਦੇ ਦੇਣਗੇ ਮੈਨੂੰ, ਕਿਵੇਂ ਖਰੀਦ ਲੈਣਗੇ ਮੈਨੂੰ? ਔਰ ਉਹ ਵੀ ਮੈਂ ਆਪਦੇ ਆਪ ਤੇ ਗਦਾਰ ਦਾ ਠੱਪਾ ਲਾ ਕੇ ਖਰੀਦਿਆ ਜਾਊਂਗਾ ਕਿਤੇ? ਮੇਰਾ ਪਰਿਵਾਰ ਪੰਜਾਬ 'ਚ ਰਹਿੰਦਾ, ਮੇਰਾ ਕੀ ਕੁਛ ਉੱਥੇ ਬਰਬਾਦ ਹੋਊਗਾ ਸੋਚੋ। ਉਹਨਾਂ ਦਾ ਇਤਿਹਾਸ, ਮੇਰੀਆਂ ਪੁਸ਼ਤਾਂ, ਆਉਣ ਵਾਲੀਆਂ ਪੁਸ਼ਤਾਂ। ਅੱਜ ਡੋਗਰਿਆਂ ਨੂੰ ਕਿਵੇਂ ਯਾਦ ਕਰਦੇ ਆ ਆਪਾਂ? ਤੁਹਾਨੂੰ ਲੱਗਦਾ ਦੀਪ ਸਿੱਧੂ ਪੈਸੇ ਲੈ ਕੇ ਕਿਤੇ ਵਿਕ ਜੂਗਾ? ਆਪਦੇ ਸਿਦਕ ਤੋਂ ਹਟ ਜੂਗਾ ਦੀਪ ਸਿੱਧੂ? ਨਹੀਂ। ਇਹ ਉਸ ਗੁਰੂ ਨਾਨਕ ਸਾਹਿਬ ਦੀ ਤੇ ਦਸਵੇਂ ਪਾਤਸ਼ਾਹ ਦੀ ਜਿਹੜੀ ਦਿੱਤੀ ਹੋਈ ਸਿਧਾਂਤ ਆ ਨਾ, ਉਹ ਅੰਦਰ ਆ, ਤੇ ਬਲ ਉਹਨੇ ਬਖਸ਼ਣਾ, ਨਿਭਾਉਣਾ ਉਹਨੇ ਆ। ਹਿੰਮਤ ਮੇਰੇ ਕੋਲੇ ਹੈਗੀ ਆ।